Rangrete guru bete ਕਹਿ ਕੇ ਨਾਲ ਸੀਨੇ ਦੇ ਲਾਇਆ। ਰੰਗਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ। ਸਤਿਗੁਰ ਨੇ ਜੇਤੇ ਨੂੰ ਆਖਿਆ ਹੱਸ ਕੇ ਮਰਦ ਦਲੇਰਾ, ਰੱਖ ਜਾਨ ਤਲੀ ਉਤੇ ਕੀਤਾ ਕੰਮ ਅਨੋਖਾ ਸੇਰਾ। ਰੱਖ ਜਾਨ ਤਲੀ ਉਤੇ ਕੀਤਾ ਕੰਮ ਅਨੋਖਾ ਸੇਰਾ। ਮੈਂ ਬਲਿਹਾਰੀ ਉਹਦੇ ਤੋਂ ਜਿਹੜੀ ਮਾਣੇ ਤੈਨੂੰ ਜਾਇਆ। ਰੰਗਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ। ਰੰਗਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ। ਮਨ ਮੋਲਿਆ ਸਭ ਦਾ ਹੈ ਜੋਧਿਆ ਐਸੀ ਕਰਨੀ ਕਰਕੇ, ਸਦਕੇ ਉਹਨਾਂ ਰਾਹਾਂ ਤੋਂ ਆਇਆ ਪੈਰ ਜਿਨ੍ਹਾਂ ਤੇ ਤਰ ਕੇ। ਸਦਕੇ ਉਹਨਾਂ ਰਾਹਾਂ ਤੋਂ ਆਇਆ ਪੈਰ ਜਿਨ੍ਹਾਂ ਤੇ ਤਰ ਕੇ। ਤੇਰੀ ਹਿੰਮਤ ਅੱਗੇ ਹੈ ਦੁੱਖ ਮੁਸੀਬਤ ਅਸੀਸ ਨਿਭਾਇਆ। ਰੰਗਰੇਟੇ ਰੰਗਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ। ਰੰਗਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ।
ਤੱਕ ਖੂਨੀ ਸਾਕੇ ਨੂੰ ਦਿੱਲੀ ਦਹਿਲ ਗਈ ਸੀ ਸਾਰੀ। ਉੱਚੀ ਸ਼ਾਨਾਂ ਲੈਂਦੇ ਸੀ ਰਾਖੇ ਡਰ ਗਏ ਸੀ ਹੰਕਾਰੀ। ਅੱਗੇ ਵਧ ਕੇ ਉਸ ਵੇਲੇ ਹੈ ਤੂੰ ਆਪਣਾ ਫਰਜ਼ ਨਿਭਾਇਆ। rangrete guru bete ਕਹਿ ਕੇ ਸੀਨੇ ਨਾਲ ਲਗਾਇਆ। ਤੈਨੂੰ ਲੱਭ ਕੇ ਫੜਨ ਲਈ ਲਾ ਲਿਆ ਜ਼ੋਰ ਹਕੂਮਤ ਸਾਰਾ, ਪਹੁੰਚਿਆ ਆਪਣੀ ਮੰਜ਼ਿਲ ਤੇ ਕਰ ਮਜ਼ਬੂਤ ਇਰਾਦਾ ਪਾਰਾ। ਪਹੁੰਚਿਆ ਆਪਣੀ ਮੰਜ਼ਿਲ ਤੇ ਕਰ ਮਜ਼ਬੂਤ ਇਰਾਦਾ ਪਾਰਾ। ਤੇਰੇ ਪ੍ਰੇਮ ਭਾਵਨਾ ਨੇ ਰਾਜਾ ਸ਼ਕਤੀ ਤਾਈਂ ਹਰਾਇਆ। rangrete guru bete ਕਹਿ ਕੇ ਨਾਲ ਸੀਨੇ ਦੇ ਲਾਇਆ। rangrete guru bete ਕਹਿ ਕੇ ਨਾਲ ਸੀਨੇ ਦੇ ਲਾਇਆ।
ਸੱਚ ਸ਼ਾਂਗੀਆ ਕਹਿੰਦਾ ਹੈ, ਨਹੀਂ ਜਗ ਤੇ ਤੇਗ ਸ਼ਾਨੀ, ਰਹਿੰਦੀ ਦੁਨੀਆ ਤੱਕ ਰਹਿਣੀ ਜੈਤੇ ਆਜ਼ਾਦ ਤੇਰੀ ਕੁਰਬਾਨੀ, ਰਹਿੰਦੀ ਦੁਨੀਆ ਤੱਕ ਰਹਿਣੀ ਜੈਤੇ ਆਜ਼ਾਦ ਤੇਰੀ ਕੁਰਬਾਨੀ। ਤੇਰਾ ਨਾਮ ਅਮਰ ਹੋਇਆ, ਨਾ ਇਹ ਜਾਊ ਕਦੇ ਭੁਲਾਇਆ। ਰੰਗਰੇਟੇ ਰੰਗਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ। ਰੰਗਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ। ਰੰਗਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ।
ਰੰਗਰੇਟੇ ਗੁਰ ਬੇਟੇ ਪੰਥ ਸੰਗ ਸਮੇਟੇ ਕਹਿ ਕੇ ਮੇਰੇ ਮਾਲਕ ਬਾਲ ਗੋਬਿੰਦ ਰਾਏ ਨੇ ਭਾਈ ਜੇਤਾ ਜੀ ਨੂੰ ਆਪਣੇ ਗਲਵੱਕੜੀ ਦੇ ਵਿੱਚ ਲੈ ਲਿਆ। ਬਾਲ ਗੋਬਿੰਦ ਰਾਏ ਕਹਿਣ ਲੱਗੇ, ਭਾਈ ਜੇਤੇ ਤੇਥੋਂ ਬੜੇ ਖੁਸ਼ ਹਾਂ, ਮੰਗ ਕੀ ਮੰਗਦਾ ਹੈ? ਭਾਈ ਜੇਤਾ ਜੀ ਨੇ 14 ਕੁ ਸਾਲ ਦੀ ਉਮਰ ਦੇ ਵਿੱਚ ਉਦੋਂ ਬਾਲ ਗੋਬਿੰਦ ਰਾਏ ਤੋਂ ਮੰਗ ਕੀਤੀ, ਕਹਿਣ ਲੱਗੇ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਦੀਦਾਰੇ ਬਖਸ਼ ਦਿਓ। ਤੇ ਚੇਤਾ ਰੱਖਿਓ, ਉਹ ਮਰਦ ਸੂਰਮਾ ਭਾਈ ਜੇਤਾ ਜੀ ਬਾਅਦ ਦੇ ਵਿੱਚੋਂ ਜਦੋਂ ਮੇਰੇ ਮਾਲਕ ਗੋਬਿੰਦ ਰਾਏ ਨੇ ਗੋਬਿੰਦ ਸਿੰਘ ਬਣੇ, ਉਸ ਤੋਂ ਉਪਰੰਤ ਆਪ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਬਣਿਆ ਤੇ ਉਹਨਾਂ ਦੀ ਮਹਾਨ ਘਾਲਣਵਾ। ਤੇ ਦੂਜੀ ਗੱਲ ਚੇਤਾ ਰੱਖਿਓ, ਭਾਈ ਜੀਵਨ ਸਿੰਘ ਆਪ ਵੀ ਬੜੇ ਸੋਹਣੇ ਲਿਖਾਰੀ ਸਨ, ਆਪ ਵੀ ਰਾਈਟਰ ਸਨ। ਆਓ ਗੁਰਮੁਖ ਪਿਆਰਿਓ, ਇਹ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਮਾਰਗ ਸੀ। ਜਿਨ੍ਹਾਂ ਜਿਨ੍ਹਾਂ ਰਾਹਾਂ ਦੇ ਉੱਤੋਂ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ, ਅੱਜ ਉਹਨਾਂ ਰਾਹਾਂ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਬਣੀ ਹੋਈ ਹੈ।